ਵੀ ਦਾਰੂ ਜਦੋਂ ਢਿੱਡ 'ਚ ਜਾਂਦੀ ਨਾ, ਲੀਵਰ ਦੀ ਭਾਰੀ ਬਣ ਜਾਂਦੀ ਆ।
ਤੂੰ ਹਮੇਸ਼ਾ ਕਰਦਾ ਰਹਿਣਾ ਦਾਰੂ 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 ਦੀਆਂ ਹਾਨੀਆਂ ਦੱਸ ਦੇ ਮੈਨੂੰ ਕੀ ਅੱਜ।
ਅੱਛਾ, ਵੀ ਦਾਰੂ ਦੇ ਲਾਭ ਲਾਭ ਕੀ ਨੇ?
ਲਾਭ ਹਾਨੀਆਂ ਦੋਵੇਂ।
ਅੱਛਾ, ਲਾਭ ਵੀ ਦੱਸਾਂ ਤੇ ਹਾਨੀਆਂ ਵੀ ਦੱਸਾਂ।
ਹਾਂ ਹਾਂ।
ਦਾਰੂ ਆਣਾ ਜਿਹੜੀ ਦਾਰੂ, ਜਿਹੜੇ ਮਾਹਰ ਡਾਕਟਰ ਕਹਿੰਦੇ ਆ ਵੀ ਦਾਰੂ ਦਿਨ 'ਚ ਜੇਕਰ ਤੁਸੀਂ ਪੱਚੀ ਐਮ ਐਲ ਪੀਂਦੇ ਆ ਨਾ, ਤੇ ਜਿਹੜਾ ਤੁਹਾਡਾ ਲੀਵਰ ਆ ਨਾ, ਉਹਨੂੰ ਇੱਕ ਘੰਟੇ ਦੇ ਵਿੱਚ ਬਾਹਰ ਕੱਢਦਾ।
ਹਾਂ।
ਮੰਨ ਲਓ ਵੀ ਸਾਢੇ ਸੱਤ ਸੌ ਐਮ ਐਲ ਦੀ ਇੱਕ ਬੋਤਲ ਹੁੰਦੀ ਆ, ਉਹਨੂੰ ਤਿੰਨ ਬੰਦੇ ਪੀਂਦੇ ਆ, ਇੱਕ ਬੰਦਾ ਲਗਭਗ ਢਾਈ ਸੌ ਐਮ ਐਲ ਦਾਰੂ ਪੀਂਦਾ।
ਹੂੰ
ਪੱਚੀ ਐਮ ਐਲ ਦੇ ਹਿਸਾਬ ਨਾਲ ਢਾਈ ਸੌ ਐਮ ਐਲ ਦੇ ਪੈਗ ਬਣ ਗਏ ਬਾਰਾਂ, ਜੇਕਰ ਪੱਚੀ ਪੱਚੀ ਐਮ ਐਲ, ਪਰ ਆਪਾਂ ਪੰਜਾਹ ਐਮ ਐਲ ਦੇ ਪੈਗ ਬਣਾਉਣੇ ਆ, ਹਨਾ?
ਹੂੰ
ਤੂੰ ਪੈਗ ਲਾ ਛੇ ਹੀ ਬਣਾਏ, ਤਾਂ ਇਹ ਹਿਸਾਬ ਨਾਲ ਤਾਂ ਜੇਕਰ ਪੱਚੀ ਐਮ ਐਲ ਦੇ ਹਿਸਾਬ ਨਾਲ ਤਾਂ ਬਾਰਾਂ ਪੈਗ ਬਣ ਗਏ, ਹਨਾ?
ਹੂੰ ਹੂੰ
ਤੇ ਦਾਰੂ ਤਾਂ ਫਿਰ ਬਾਰਾਂ ਘੰਟੇ 'ਚ ਲੀਵਰ ਬਾਹਰ ਕੱਢੂ, ਹਨਾ?
ਠੀਕ ਹਾਂ।
ਜੇਕਰ ਬੰਦਾ ਦਿਨ 'ਚ ਬੋਤਲ ਦਾਰੂ ਪੀਂਦਾ ਤੇ ਅਗਲੇ ਦਿਨ ਫਿਰ ਬੋਤਲ ਪੀਂਦਾ, ਅਗਲੇ ਦਿਨ ਫਿਰ ਪੀਂਦਾ, ਜਾਂ ਪੌਣੀ ਬੋਤਲ ਪੀਂਦਾ ਜਾਂ ਆਧੀ ਆ, ਉਸ ਬੰਦੇ ਵਾਸਤੇ ਦਾਰੂ ਹੈਗੀ ਬਹੁਤ ਹਾਨੀਕਾਰਕ।
ਉਹ ਕਿਵੇਂ?
ਉਹ ਮੈਂ ਤੁਹਾਨੂੰ ਦੱਸਦਾ ਕਿਵੇਂ। ਜਿਵੇਂ ਕਿ ਦੋਸਤੋ ਡਾਕਟਰ ਕਹਿੰਦੇ ਵੀ ਇੱਕ ਜਦੋਂ ਦਾਰੂ ਪੀਂਦਾ ਨਾ ਬੰਦਾ, ਤਾਂ ਲੀਵਰ ਸਾਰੇ ਕੰਮ ਛੱਡ ਕੇ ਦਾਰੂ ਨਹੀਂ ਹੋ ਜਾਂਦਾ, ਕਿਉਂਕਿ ਦਾਰੂ ਹੁੰਦੀ ਜ਼ਹਿਰੀਲੀ, ਜ਼ਹਿਰ ਵਰਗੀ ਕੌੜੀ ਹੁੰਦੀ ਆ।
ਤੇ ਜ਼ਹਿਰ ਨੂੰ ਪਹਿਲਾਂ ਲੀਵਰ ਨੇ ਕੱਢਣਾ ਹੁੰਦਾ।
ਹਾਂ, ਜ਼ਹਿਰ ਨੂੰ ਪਹਿਲਾਂ ਲੀਵਰ ਨੇ ਕੱਢਣਾ ਹੁੰਦਾ, ਸਿਆਣਾ ਘੁੱਗ ਤੂੰ ਵੀ। ਤੇ ਲੀਵਰ ਸਾਰੇ ਕੰਮ ਛੱਡ ਦੂ। ਜੇਕਰ ਤੇਰੀ ਅੰਦਰ ਰੋਟੀ ਪਈ ਆ, ਰੋਟੀ ਵੀ ਇੱਕ ਸਾਈਡ ਤੇ ਛੱਡ ਦੂ। ਤੇਰਾ ਜੋ ਵੀ ਅੰਦਰ ਲੈਣ ਦੇਣ ਪਿਆ ਉਹ ਇੱਕ ਸਾਈਡ ਤੇ ਕਰਕੇ ਦਾਰੂ ਆਪਦਾ ਕੰਮ ਸਟਾਰਟ ਕਰ ਦੂ। ਉਹਨੇ ਪਹਿਲਾਂ ਤੇਰੀ ਦਾਰੂ ਪਚਾਉਣੀ ਆ ਤੇ ਦਾਰੂ ਤੋਂ ਤੈਨੂੰ ਨਸ਼ਾ ਦਵਾ ਕੇ ਉਹ ਦਾਰੂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਹੁੰਦੀ ਆ ਵੀ ਇਹ ਜਲਦੀ ਪੀਵੇ, ਡੱਫੇ ਤੇ ਜਲਦੀ ਬਾਥਰੂਮ 'ਚ ਜਾ ਕੇ ਕੱਢ ਕੇ ਆਵੇ, ਠੀਕ ਹੈ ਕਿ ਨਹੀਂ?
ਠੀਕ ਆ।
ਪਿਸ਼ਾਬ ਰਾਹੀਂ ਕੱਢੇ। ਤੇ ਜਿਹੜੇ ਬੰਦੇ ਹੁਣ ਬੋਤਲ ਪੀਂਦੇ ਆ ਤੇ ਬੋਤਲ ਦਾ ਬਣ ਕੇ ਬਾਹਰੋਂ ਬਾਹਰੋਂ ਤੋਂ ਚੌਵੀ ਤੇ ਬਾਹਰੋਂ ਤੋਂ ਛੱਤੀ ਘੰਟੇ
ਹੂੰ ਉਹ ਤਾਂ ਫਿਰ ਦਿਨ ਰਾਤ ਉਹਦਾ ਦਿਨ ਰਾਤ ਹੀ ਲੱਗਿਆ ਰਹਿੰਦਾ।
ਪੱਚੀ ਐਮ ਐਲ ਦੇ ਹਿਸਾਬ ਨਾਲ, ਉਹਦਾ ਫਿਰ ਅਗਲੇ ਦਿਨ ਉਹ ਤਾਂ ਹੀ ਤਾਂ ਬੰਦਿਆਂ ਦੇ ਮੂੰਹ ਸੁੱਜ ਜਾਂਦੇ ਆ। ਤੂੰ ਵੇਖਿਆ ਨਾ, ਜਿਹੜੇ ਹੁਣ ਡੇਲੀ ਦਾਰੂ ਪੀਂਦੇ ਆ, ਮੂੰਹ ਸੁੱਜ ਜਾਂਦੇ ਆ, ਐਂ ਅੱਖਾਂ ਹੋਰ ਹੀ ਭਾਂਦੇ ਨੇ ਭੂਤ ਜਿਹੇ ਬਣੇ ਰਹਿੰਦੇ ਆ।
ਠੀਕ ਆ।
ਵੇਖਿਆ ਨਾ, ਹੱਥ ਪੈਰ ਸੁੱਜ ਜਾਂਦੇ, ਲੱਤਾਂ ਸੁੱਜ ਜਾਂਦੀਆਂ, ਕਿਉਂਕਿ ਉਹ ਦਾਰੂ ਉਹਨਾਂ ਦੇ ਵਿੱਚ ਰਹਿ ਜਾਂਦੀ ਆ, ਨਿਕਲਦੀ ਨਹੀਂ।
ਪਰ ਪੁਰਾਣੇ ਆਪਣੇ ਪਿੰਡ ਤਾਂ ਵਾਹਵਾ ਬੁੜੇ ਜਿਹੇ ਹੈਗੇ ਪੁਰਾਣੇ, ਉਹ ਤਾਂ ਡੇਲੀ ਪੀਂਦੇ ਤੇ ਉਹਨਾਂ ਨੂੰ ਤਾਂ ਕੁਛ ਵੀ ਨਹੀਂ ਹੁੰਦਾ ਉਹਨਾਂ ਦਾ ਸੁੱਕ।
ਯਾਰ ਹੈ ਹੁੰਦਾ ਕਿਉਂ ਨਹੀਂ, ਉਹ ਮੇਰੇ ਕੋਲੇ ਆਉਂਦੇ ਨਾ, ਮੈਂ ਡਾਕਟਰੀ ਕਰਦਾ, ਮੈਨੂੰ ਪਤਾ ਨਾ। ਉਹ ਘੱਟੋ ਘੱਟ ਵੀ ਹਫ਼ਤੇ ਬਾਅਦ ਇੱਕ ਇੰਜੈਕਸ਼ਨ ਜ਼ਰੂਰ ਲਵਾਉਂਦੇ ਆ ਦਾਰੂ ਤੋਂ ਤੇ ਗੋਲੀਆਂ ਚਾਰ ਪੰਜ ਖੁਰਾਕਾਂ ਜ਼ਰੂਰ ਖਾਂਦੇ ਆ। ਹਰ ਇੱਕ ਬੰਦਾ ਲੀਵਰ ਟੌਨਿਕ ਦਾ ਸਿਰਪ ਪੀਂਦਾ। ਜੇਕਰ ਦਾਰੂ ਤੁਸੀਂ ਪੀਂਦੇ ਆ ਅਧੀਆ ਜਾਂ ਪਊਆ, ਪਊਆ ਮੰਨੋ, ਪਊਆ ਦਾਰੂ ਬਿਲਕੁਲ ਸਹੀ ਆ, ਤਾਂ ਤੁਸੀਂ ਅਗਲੇ ਦਿਨ ਪੈਗ ਲਾ ਸਕਦੇ ਜੀ। ਜੇਕਰ ਦਾਰੂ ਤੁਸੀਂ ਬੋਤਲ ਪੀ ਲਈ ਨਾ, ਤੇ ਤੁਸੀਂ ਘੱਟੋ ਘੱਟ ਚਾਰ ਦਿਨ ਦਾਰੂ ਨਹੀਂ ਪੀਣੀ ਘੁੱਗ। ਚਾਰ ਦਿਨ ਅਗਰ ਉਹ ਬਾਅਦ ਚ ਦਾਰੂ ਪੀਂਦਾ ਤੇ ਦਾਰੂ ਉਸ ਨੂੰ ਕੋਈ ਵੀ ਹਾਨੀ ਨਹੀਂ ਪਹੁੰਚਾਵੇਗੀ, ਠੀਕ ਹੈ ਕਿ ਨਹੀਂ? ਕਿਉਂਕਿ ਓਨਾ ਚਿਰ ਉਹਦੀ ਬੋਤਲ ਆ ਦੋ ਤਿੰਨਾਂ ਦਿਨਾਂ 'ਚ ਸਾਰੀ ਬਾਹਰ ਨਿਕਲ ਜੂ ਬਾਥਰੂਮ ਰਾਹੀਂ, ਪਿਸ਼ਾਬ ਰਾਹੀਂ। ਤੇ ਜਿਹੜਾ ਬੰਦਾ ਪੀਂਦਾ ਅਧੀਆ, ਉਹ ਦੋ ਦਿਨਾਂ ਬਾਅਦ ਦਾਰੂ ਪੀਵੇ।
ਤੇ ਜੇ ਤੁਸੀਂ ਦਾਰੂ ਇੱਕ ਹਫ਼ਤੇ ਜਾਂ ਮਹੀਨੇ 'ਚ ਇੱਕ ਦੋ ਵਾਰਾਂ ਪੀਵੋ ਤਾਂ ਤੁਹਾਡੇ ਵਾਸਤੇ ਦਾਰੂ ਬਹੁਤ ਫਾਇਦੇਮੰਦ ਆ।
ਉਹ ਕਿਵੇਂ?
ਹਾਂ, ਉਹ ਕਿਵੇਂ ਦੱਸ ਦਿੰਦਾ। ਦਾਰੂ ਨਾਲ ਕੀ ਹੁੰਦਾ ਵੀ ਇੱਕ ਤਾਂ ਸਟ੍ਰੈਸ ਲੈਵਲ ਘਟਦਾ ਥੋੜ੍ਹਾ ਜਿਹਾ। ਸੱਜਣ ਦਾਰੂ ਪੀਂਦੇ ਕਿਉਂ ਪੀਂਦੇ ਆ? ਕਿਉਂਕਿ ਟੈਨਸ਼ਨ ਹੁੰਦੀ ਆ, ਥਕਾਵਟ ਹੁੰਦੀ ਕੰਮ ਦੀ। ਉਹ ਬੰਦੇ ਇੱਕ ਦੋ ਪੈਗ ਲਾ ਕੇ ਰਾਤ ਨੂੰ ਪੈ ਜਾਂਦੇ ਆ, ਉਸ ਵਾਸਤੇ ਤਾਂ ਠੀਕ ਆ। ਜੇਕਰ ਆਪਾਂ ਪੀ ਕੇ ਭੈਣ ਨਾਲ ਖਰੂਦ ਪਾਉਣਾ, ਉਸ ਤੋਂ ਬਾਅਦ ਹਨਾ ਕੁਛ ਖਾਣਾ ਨਹੀਂ ਪੀਣਾ ਨਹੀਂ, ਫਿਰ ਦਾਰੂ ਹਾਨੀਕਾਰਕ ਆ। ਪਰ ਡਾਕਟਰ ਕਹਿੰਦੇ ਆ ਵੀ ਪੱਚੀ ਐਮ ਐਲ ਦਾਰੂ ਨਿਕਲਣ ਵਾਸਤੇ ਲੀਵਰ ਇੱਕ ਘੰਟਾ ਲਾ ਦਿੰਦਾ, ਠੀਕ ਹੈ ਕਿ ਨਹੀਂ? ਤੇ ਦਾਰੂ ਪੀਣ ਤੋਂ ਬਾਅਦ ਜਸਟ ਇੱਕ ਘੰਟੇ ਬਾਅਦ ਰੋਟੀ ਖਾਣੀ ਚਾਹੀਦੀ ਹੈ। ਜਿਵੇਂ ਹੁਣ ਦੋ ਚਾਰ ਪੈਗ ਲਾ ਲਏ, ਚਾਰ ਪੈਗ ਬਹੁਤ ਹੁੰਦੇ ਆ, ਚਾਰ ਪੰਜ ਪੈਗ ਲਾਓ ਘੱਟੋ ਘੱਟ ਵੀ। ਤੁਸੀਂ ਵੇਖੀ ਬਾਹਰਲੇ ਅੰਗਰੇਜ਼ ਬੰਦੇ ਨਹੀਂ, ਸਾਡੇ ਰਿਸ਼ਤੇਦਾਰ ਆਏ ਸੀ ਇੰਗਲੈਂਡ ਤੋਂ, ਉਹਨੇ ਇੱਕ ਨਿੱਕਾ ਜਿਹਾ ਪੈਗ ਪਾਉਣਾ ਤੇ ਤੁਰ ਤੁਰ ਪੈਣਾ, ਕਦੀ ਐਂ ਨੂੰ ਨਿਕਲ ਜਾਣਾ, ਕਦੀ ਐਂ ਨੂੰ ਨਿਕਲ ਜਾਣਾ, ਵੀ ਤੁਰ ਫਿਰ ਕੇ ਉਹਨੇ ਦਾਰੂ ਪੀਣੀ, ਘੰਟੇ ਬਾਅਦ ਉਹਨੇ ਪੈਗ ਲਾਉਣਾ। ਘੱਟੋ ਘੱਟ ਉਹਨਾਂ ਨੇ ਜੇ ਮਹਿਫਲ ਸਟਾਰਟ ਕਰਨੀ ਨਾ ਤੇ ਡੇਢ ਦੋ ਘੰਟਿਆਂ 'ਚ ਉਹਨੇ ਚਾਰ ਪੈਗ ਲਾਉਣੇ, ਡੇਢ ਦੋ ਘੰਟਿਆਂ 'ਚ ਚਾਰ ਪੈਗ ਲਾ ਕੇ ਉਸ ਤੋਂ ਬਾਅਦ ਰੋਟੀ ਖਾ ਕੇ ਪੈ ਜਾਣਾ।
ਉਹਨੂੰ ਤਾਂ ਫਿਰ ਸਾਰ ਉਹ ਤਾਂ ਫਿਰ
ਇਹ ਹੁੰਦੀ ਮਹਿਫਲ। ਆਪਾਂ ਤਾਂ ਫਿਰ ਤੈਨੂੰ ਪਤਾ ਜਦੋਂ ਬਹਿ ਜਾਂਦੇ ਆ, ਤੂੰ ਮੇਰੀ ਆਦਤ ਹੀ ਲਾ ਲਾ ਵੀ ਮੈਂ ਤਾਂ ਫਿਰ ਕਹੂੰ ਕਿ ਮੈਨੂੰ ਤਾਂ ਇਹ ਹੁੰਦਾ ਵੀ ਅੱਧੇ ਘੰਟੇ 'ਚ ਕੰਮ ਨਿਬੜੇ ਤੇ ਮੁੜ।
ਹਾਂ, ਜਿਵੇਂ ਵਿਆਹ ਤੇ ਗਿਆ ਸੀ ਮੁਕਤ,
ਹਾਂ, ਵਿਆਹ ਦੇ ਜਿਵੇਂ ਆਹ ਵਿਆਹ ਗਏ ਸੀਗੇ ਉੱਥੇ, ਹੁਣ ਤੂੰ ਕਹਿਣਾ ਵੀ ਅੱਧੇ ਘੰਟੇ 'ਚ ਆਪਾਂ ਜਾਣਾ, ਹੁਣ ਅੱਧੇ ਘੰਟੇ 'ਚ ਮੈਂ ਹੁਣ ਤੈਨੂੰ ਪਤਾ ਦੋ ਢਾਈ ਸੌ ਐਮ ਐਲ ਤਿੰਨ ਸੌ ਐਮ ਐਲ ਪੀਣ ਵਾਲਾ, ਤੇ ਮੈਂ ਤਾਂ ਫਿਰ ਦੋ ਤਿੰਨ ਕੁ ਪੈਗ ਉਹਦੇ ਬਣਾਏ ਸੌ ਸੌ ਐਮ ਐਲ ਦੇ ਹਨਾ, ਤੇ ਪੀ ਕੇ ਆਪਾਂ ਤੇ ਨਾਲ ਦੀ ਨਾਲ ਰੋਟੀ ਖਾ ਕੇ ਆ ਗਏ। ਉਹ ਦਾਰੂ ਪੀਣ ਨਹੀਂ, ਉਸ ਤੋਂ ਬਾਅਦ ਹੀ ਦਾਰੂ ਛੱਡੀ ਮੈਂ, ਤਾਂ ਹੀ ਤਾਂ ਪੰਜ ਮਹੀਨੇ ਦੀ ਸਹੁੰ ਪਾਈ ਵੀ ਇਹੋ ਜਿਹੀ ਤੋਂ ਲੈਣਾ ਕਿ ਮੁੜ ਕੇ ਦਿੱਕਤ ਕਰਨੀ।
ਚੇਤਾ ਹੀ ਮੁੱਕਰ ਗਿਆ ਸੀ, ਚੇਤਾ ਮੁੱਕ
ਪਰ ਜਿਹੜੇ ਡੇਲੀ ਪੀਣ ਵਾਲੇ ਨਾ, ਇਹ ਬਈ ਵੱਡੇ ਚੰਗੇ ਡਾਕਟਰ, ਸਿਆਣੇ ਡਾਕਟਰ ਇਹ ਗੱਲ ਕਹਿੰਦੇ ਆ ਵੀ ਦਾਰੂ ਜਦੋਂ ਢਿੱਡ 'ਚ ਜਾਂਦੀ ਨਾ, ਲੀਵਰ ਦੀ ਭਾਦੀ ਬਣ ਜਾਂਦੀ ਆ, ਵੀ ਇਹ ਕੀ ਬਲਾ ਆ ਗਈ, ਇਹਨੂੰ ਮੈਂ ਪਚਾਵਾਂ। ਸੱਚੀ ਕਹਿਣਾ ਜ਼ਹਿਰ ਆ ਨਾ, ਤੇ ਲੀਵਰ ਦਾ ਕੰਮ ਆ ਵੀ ਜ਼ਹਿਰ ਨੂੰ ਪਹਿਲਾਂ ਬਾਹਰ ਕੱਢਣਾ।
ਜ਼ਹਿਰ ਜ਼ਹਿਰ
ਤੇ ਇਸ ਕਰਕੇ ਦਾਰੂ ਜੇਕਰ ਤੁਸੀਂ ਪੀਣੀ ਆ ਤਾਂ ਲਿਮਟ 'ਚ ਪੀਵੋ। ਹਾਂ, ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਸੀ ਉਹ ਚੀਜ਼ਾਂ ਪਾ ਕੇ ਪੀਓ ਤਾਂ ਬੈਟਰ ਆ, ਪਰ ਦਾਰੂ ਮਹੀਨੇ ਦੇ ਵਿੱਚ ਚਾਰ ਵਾਰਾਂ ਪੀਣੀ ਚਾਹੀਦੀ ਆ, ਉਸ ਬੰਦੇ ਨੂੰ ਮੈਂ ਸਿਆਣਾ ਗਿਣਦਾ। ਜੇਕਰ ਤੁਸੀਂ ਡੇਲੀ ਪੀਣੀ ਆ ਤਾਂ ਲਾ ਲਓ ਵੀ ਤੁਸੀਂ ਪੱਚੀ ਐਮ ਐਲ ਦਾ ਹਿਸਾਬ ਲਾ ਲਓ, ਇੱਕ ਘੰਟੇ 'ਚ ਦਾਰੂ ਪਾਈਦੀ ਆ, ਤੇ ਪੱਚੀ ਪੱਚੀ ਤੇ ਪੰਜਾਹ ਤੇ ਪੱਚੀ, ਡੇਢ ਸੌ ਐਮ ਐਲ ਤੋਂ ਵੱਧ ਦਾਰੂ ਨਾ ਪੀਵੋ ਡੇਲੀ, ਚੰਗੀ ਦਾਰੂ ਮੰਨੇ। ਬਾਕੀ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇਰੇ ਡਾਊਟ ਕਲੀਅਰ ਹੋਏ ਕਿ ਨਹੀਂ?
ਹੋ ਗਏ, ਹੋ ਗਏ।